ਹਲਾਤ ਇਹ ਨੇ ਕਿ ਜਿਹੜਾ ਪੰਜਾਬ ਦਾ ਹੱਕ ਬਣਦਾ ਉਹ ਵੀ ਨਹੀਂ ਦਿੰਦੇ ਇਹਨਾਂ ਦੀ ਨੀਅਤ ਤਾਂ ਸਾਨੂੰ ਪਤਾ ਲੱਗ ਗਿਆ ਨਾ ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ 26 ਜਨਵਰੀ ਚ ਹੀ ਕੱਢ ਦਿੰਦੇ 26 ਜਨਵਰੀ ਚ ਸਾਡੀ ਝਾਕੀ ਕੱਢ ਦਿੰਦੇ ਬਾਪ मतलब ਰਿਜੈਕਟ ਕਰ ਦਿੰਦੇ ਕੂਬੇ ਦਾ ਨਾਮ ਪੈ ਨਕਰ ਬਜਟ ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲੇਗਾ ਪੰਜਾਬ ਕੰਨਾ ਹਾਂ ਇਹਨਾਂ ਬਹੁਤ ਵਧੀਆ ਬੋਲੇਗਾ 80 ਕਰੋੜ ਲੋਕਾਂ ਨੂੰ ਹਮ ਰਾਸ਼ਨ ਦੇਂਗੇ ਉਹ ਰਾਸ਼ਨ ਕਿੱਥੋਂ ਆਉਂਦਾ ਜੀ ਪੰਜਾਬ ਦਿੰਦਾ ਤਾਂ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ दाते ਲਾਤਾ ਹਾਲਾਤ ਇਹ ਨੇ ਕਿ ਜਿਹੜਾ ਪੰਜਾਬ ਦਾ ਹੱਕ ਬਣਦਾ ਉਹ ਵੀ ਨਹੀਂ ਦਿੰਦੇ ਸਵੈਸ਼ ਕਰਕੇ 27 ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ ਜਿਸ ਤੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ ਕਿਉਂਕਿ ਇਹਨਾਂ ਦੀ ਨੀਅਤ ਤਾਂ ਸਾਨੂੰ ਪਤਾ ਲੱਗ ਗਿਆ ਨਾ ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ 26 ਜਨਵਰੀ ਚ ਕੱਢ ਦਿੰਦੇ 26 ਜਨਵਰੀ ਚ ਸਾਡੀ ਝਾਕੀ ਕੱਢ ਦਿੰਦੇ ਬਾ ਮਤਲਬ ਰਿਜੈਕਟ ਕਰ ਦਿੰਦੇ ਆਰਡੀਐਫ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਲਗਭਗ 6000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਜੀਐਸਟੀ ਜਿਸ ਨੂੰ ਹਿੱਸਾ ਨਹੀਂ ਦਿੰਦੇ ਜਦੋਂ ਕਿਤੇ ਕੋਈ ਕੱਟ ਲਾਉਣ ਦੀ ਜਦੋਂ ਕਿਤੇ ਇਹਨਾਂ ਨੂੰ ਕੱਟ ਲਾਉਣ ਦੀ ਲੋੜ ਪਵੇ ਪੰਜਾਬ ਦਾ ਪੈਸਾ ਕੱਟ ਲੈਂਦੇ ਇੱਕ ਵੰਚ ਤੂੰ ਉੱਥੇ ਕੀ ਜਾ ਕੇ ਕਰਾਂਗੇ ਜੀ ਉੱਥੇ ਖਾਰੇ ਵਾਸਤੇ ਉੱਥੇ ਸਾਨੂੰ ਬੁਲਾ ਕੇ ਤੂੰ ਤੇ ਖੱਜਲ ਖਵਾਰ ਕਰਨਗੇ ਬਜਟ ਦੇ ਵਿੱਚ ਦੇਖ ਲਓ ਤੁਸੀਂ ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ ਸੂਬੇ ਦਾ ਨਾਮ ਤੇ ਨੱਖਰ ਬਜਟ ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲਿਆ ਗਿਆ ਪੰਜਾਬ ਕੱਲਾ ਕਿ ਚਲੋ ਐਂ ਹੀ ਕਹਿੰਦੇ ਕਿ ਦਿੱਲੀ ਤੋਂ ਜੰਮੂ ਤੱਕ ਕਿ ਟ੍ਰੇਨ ਜਾਣੀ ਹੈ ਜਿਹੜੀ ਬਾਇਆ ਪੰਜਾਬ ਜਾਊਗੀ ਪੰਜਾਬ ਹੀ ਕਹਿੰਦੇ ਕਿਤਨੇ ਕਿਤੇ ਨਾ ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਕੁਝ ਦੇਣਾ ਤਾਂ ਬਾਅਦ ਦੀ ਗੱਲ ਹੈ 47% ਅਸੀਂ ਫੂਟਬਾਲ 'ਚ ਹਿੱਸਾ ਪਾਉਨੇ ਆ ਹਾਂ ਇੰਨਾ ਬਹੁਤ ਵਧੀਆ ਬੋਲੇ ਗਿਆ 80 ਕਰੋੜ ਲੋਕਾਂ ਨੂੰ ਹਮ ਰਾਸ਼ਨ ਦੇਣਗੇ ਉਹ ਰਾਸ਼ਨ ਕਿੱਥੋਂ ਆਉਂਦਾ ਜੀ ਪੰਜਾਬ ਦਿੰਦਾ ਨਾ ਉਹਦੇ ਬਾਰੇ ਨਹੀਂ ਬੋਲਦੇ ਜੀ ਕਿ ਪੰਜਾਬ ਤੋਂ ਆਉਂਦਾ ਰਾਸ਼ਨ ਬਜਟ ਦੇ ਵਿੱਚ ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਸਾਡੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ 532 ਕਿਲੋਮੀਟਰ ਦਾ ਹੱਦ ਲੱਗਦੀ ਹੈ ਸਾਡੀ ਪੁਲਿਸ ਜਿਹੜੀ ਹੈ ਉਹ ਨੈਸ਼ਨਲ ਲੈਵਲ ਤੇ ਆਜ਼ਾਦੀ ਦੀ ਰੱਖਿਆ ਕਰਨ ਵਾਸਤੇ ਉੱਥੇ 30% ਦੇ ਨੇੜੇ ਸਾਡੀ ਪੁਲਿਸ ਜਿਹੜੀ ਹੈ ਉਹ ਦੇਸ਼ ਦਾ ਕੰਮ ਕਰ ਰਹੀ ਹੈ ਕੋਈ ਪੈਸਾ ਨਹੀਂ ਕੋਈ ਬਜਟ ਨਹੀਂ ਬਿਹਾਰ ਦੀ ਪੁਲਿਸ ਹੈ ਉਹ ਬਿਹਾਰ ਵਾਸਤੇ ਕੰਮ ਕਰਦੀ ਹੈ यूपी ਦੀ ਪੁਲਿਸ ਹੈ ਉਹ यूपी ਵਾਸਤੇ ਕੰਮ ਕਰਦੀ ਪੰਜਾਬ ਦੀ ਪੁਲਿਸ ਹੈ 30% ਪੁਲਿਸ ਸੀ 30 ਤੋਂ 35% ਪੁਲਿਸ ਨੈਸ਼ਨਲ ਲੈਵਲ ਤੇ ਬਾਰਡਰ ਤੇ ਕੰਮ ਕਰ ਰਹੀ ਸਿਰਫ ਦੋ ਸਟੇਟਾਂ ਨੂੰ ਤੁਸੀਂ ਐਲਾਨ ਕਰਤਾ ਵੀ ਇੰਨੇ ਕਰੋੜ ਇੰਨੇ ਹਜ਼ਾਰ ਕਰੋੜ ਦੇਵਾਂਗੇ ਉਹ ਵੀ ਉਸ ਸਟੇਟਾਂ ਨੇ ਜਿੱਥੋਂ ਤੁਹਾਡੀ ਕੁਰਸੀ ਬਚਦੀ ਹੈ ਮਤਲਬ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ ਦਾ ਆਤੇ ਲਾਤਾ ਇਹ ਆਂਧਰਾ ਪਹਿਲਾਂ ਕਿਉਂ ਨਹੀਂ ਜਾਂਦਾ ਆ ਜਦੋਂ ਮੈਂ ਐਮਪੀ ਸੀਗਾ ਇਹੀ ਆਂਧਰਾ ਦੇ ਟੀਡੀਪੀ ਦੇ ਜਿਹੜੇ ਐਮਪੀ ਸੀ ਇਹਨਾਂ ਨੇ ਘੱਟੋ ਘੱਟ 10 ਦਿਨ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਸੀ ਕਿ ਸਾਨੂੰ ਤੁਸੀਂ ਸਪੈਸ਼ਲ ਸਟੇਟਸ ਦਾ ਵਾਦਾ ਕਰਕੇ ਗਏ ਸੀਗੇ ਤੇ ਤੁਸੀਂ ਪੂਰਾ ਨਹੀਂ ਕੀਤਾ ਕਿਉਂਕਿ ਉਸ ਵੇਲੇ ਲੋੜ ਨਹੀਂ ਸੀ ਉਹਨਾਂ ਦੀ ਇਸ ਕਾ ਕੋਈ ਪ੍ਰੋਬਲਮ ਨਹੀਂ ਹੁਣ ਉਹਨਾਂ ਮੈਨਾਂ ਸਰਦਾ ਨਹੀਂ ਹੁਣ ਦੇਤਾ ਕੀ ਸਿਰਫ ਦੋ ਸਟੇਟਾਂ ਨਾਲ ਤੁਸੀਂ ਦੇਸ਼ ਚਲਾ ਲੋਗੇ ਨਾ ਤੁਸੀਂ ਇੱਕ ਦੂਜੀਆਂ ਸਟੇਟਾਂ ਨਾਲ ਤੁਸੀਂ ਕਰ ਰਹੇ ਹੋ ਜਿਹੜੀ ਸਟੇਟ ਚੋਂ ਭਾਜਪੀ ਨੂੰ ਕੋਈ ਸੀਟ ਨਾ ਆਈ ਹੋਵੇ ਤਾਂ ਮਤਲਬ ਉਹ ਸਟੇਟ ਨੂੰ ਤੁਸੀਂ ਦੇਸ਼ ਦਾ ਹਿੱਸਾ ਹੀ ਨਹੀਂ ਮੰਨਣਾ ਪੰਜਾਬ ਨਾਲ ਵੀ ਇਹੀ ਕਰ ਰਹੇ ਨੇ ਕੀ ਜਾ ਕੇ ਕਰੂੰਗਾ ਮੈਂ ਉੱਥੇ ਜਾ ਕੇ ਨੀਤੀਯੋਗ ਚ ਇਹਦੋਂ ਪਹਿਲਾਂ ਵੀ ਕਿਹਾ ਨੀਤੀਯੋਗ ਚ ਬੋਲਿਓ ਰੁਪਈਆ ਨਹੀਂ ਦਿੰਦੇ ਜੀ ਸੋ ਇਸ ਕਰਕੇ ਇੰਡੀਆ ਅਲਾਈਂਸ ਨੇ ਜੋ ਫੈਸਲਾ ਕੀਤਾ ਜਿੰਨੇ ਮੁੱਖ ਮੰਤਰੀ ਇੰਡੀਆ ਅਲਾਈਂਸ ਦੇ ਨੇ ਸਾਰੇ ਨੇ ਫੈਸਲਾ ਕੀਤਾ ਕਿ ਅਸੀਂ ਬਾਈਕਾਟ ਕਰਾਂਗੇ ਔਰ ਬਜਟ ਦੇ ਵਿੱਚ ਵੀ ਕੱਲ ਤੁਸੀਂ ਦੇਖਿਆ ਹੋਣਾ ਕਿੰਨਾ ਵੱਡਾ ਹੰਗਾਮਾ ਹੋਇਆ ਉੱਥੇ ਪਾਰਲੀਮੈਂਟ ਤੇ ਪਾਰਲੀਮੈਂਟ ਦੇ ਅੰਦਰ ਵੀ ਪਾਰਲੀਮੈਂਟ ਦੇ ਬਾਹਰ ਵੀ ਕਿ ਕੁਰਸੀ ਬਚਾਓ ਬਜਟ ਹੈ ਫਾਈਨੈਂਸ ਕਮਿਸ਼ਨਰ ਆਏ ਸੀਗੇ 3 ਦਿਨ ਪਹਿਲਾਂ ਅਸੀਂ ਆਪਣੀ ਪੰਜਾਬ ਵੱਲੋਂ ਪ੍ਰੈਜੈਂਟੇਸ਼ਨ ਦਿੱਤੀ ਕਿ ਜੀ ਆ ਸਾਡਾ ਜਿਹੜਾ ਸਟੇਟਸ ਹੈ ਤੇ ਅਸੀਂ ਆਜ਼ਾਦੀ ਨੂੰ ਲਿਆਉਣ ਲਈ ਫਿਰ ਆਜ਼ਾਦੀ ਨੂੰ ਕਾਇਮ ਰੱਖਣ ਲਈ ਸਾਡੇ ਤਾਂ ਲਗਭਗ ਹਰ ਇੱਕ ਜਾਂ ਦੋ ਦਿਨਾਂ ਬਾਅਦ ਕਿਸੇ ਨਾ ਕਿਸੇ ਸ਼ਹੀਦ ਦੀ ਤਰੰਗੇ ਚ ਲਾਸ਼ ਲਿਫਟ ਕੇ ਆਉਂਦੀ ਹੈ ਜੇਰਨੈਕਚਲ ਪ੍ਰਦੇਸ਼ ਦੇ ਬਾਰਡਰ ਤੋਂ ਆਵੇ ਚਾਹੇ ਕਾਰਗਿਲ ਦੇ ਬਾਰਡਰ ਤੋਂ ਆਵੇ ਚਾਹੇ ਪੰਜਾਬ ਦੇ ਬਾਰਡਰ ਤੋਂ ਆਵੇ ਚਾਹੇ ਕਸ਼ਮੀਰ ਦੇ ਕਿਤੇ ਹੋਰ ਬਾਰਡਰ ਤੋਂ ਆਵੇ ਅਸੀਂ ਤਾਂ ਅੱਜ ਵੀ ਅੱਜ ਵੀ ਦੇਸ਼ ਵਾਸਤੇ ਲੜੀ ਜਾਂਦੇ ਆ ਮਰੀ ਜਾਂਦੇ ਆ ਤੇ ਸਾਨੂੰ ਸਾਨੂੰ ਤੁਸੀਂ ਆਜ਼ਾਦੀ ਦੀਆਂ ਝਾਕੀਆਂ ਚੋਂ ਵੀ ਕੱਢੀ ਜਾਂਦੇ ਆ